ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਰਾਮਪੁਰਾ ਮੰਡੀ ਦੇ ਵਿੱਚ। ਇੱਥੇ ਆਪਣੇ ਭਰਾ ਨੇ ਲਕਸ਼ਮੀ ਫੋਟੋ ਸਟੇਟ ਦੀ ਦੁਕਾਨ ਕੀਤੀ ਹੈ। ਤੁਸੀਂ ਰਾਜੂ ਨੂੰ, ਜਰਨੈਲ ਨੂੰ, ਖੁਸ਼ਦੀਪ ਤੋਂ ਬਹੁਤ ਸਮੇਂ ਤੋਂ ਜਾਣਦੇ ਹੋ ਤੇ ਅੱਗੇ ਜਾ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੁਸੀਂ ਕੋਈ ਵੀ ਪੋਸਟ ਭਰਨੀ ਹੈ, ਤੁਸੀਂ ਆਪਣਾ ਪਾਸਪੋਰਟ ਬਣਾਉਣਾ ਜਾਂ ਆਪਣਾ ਮੋਟਰਸਾਈਕਲ ਦਾ ਬੀਮਾ ਕਰਾਉਣਾ, ਤੁਸੀਂ ਪ੍ਰਦੂਸ਼ਣ ਕਾਰਡ ਕਰਨਾ ਵੀਰੇ, ਤੁਸੀਂ ਆ ਕੇ ਰਾਜੂ ਨੂੰ ਇੱਕ ਵਾਰ, ਸਾਡੇ ਜਰਨੈਲ ਬਾਈ ਨੂੰ, ਸਾਡੇ ਖੁਸ਼ਦੀਪ ਵਰਮਾ ਜੀ ਨੂੰ ਮਿਲ ਸਕਦੇ ਹੋ। ਪਹਿਲ ਦੇ ਆਧਾਰ 'ਤੇ ਪੂਰਾ ਵਧੀਆ ਕੰਮ ਕਾਰ ਕੀਤਾ ਜਾਂਦਾ ਹੈ। ਰਾਮਪੁਰਾ ਮੰਡੀ ਦੇ ਵਿੱਚ ਲਕਸ਼ਮੀ ਫੋਟੋ ਸਟੇਟ ਦੀ ਦੁਕਾਨ ਕੀਤੀ ਹੈ ਭਰਾ ਨੇ। ਪੂਰੀ ਸਪੋਰਟ ਕਰਨੀ ਆ ਚਾਓ ਵਾਲੇ ਭਰਾ ਆਪਣੇ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ। ਆਪਾਂ ਆਰਸੀ ਜਾਂ ਮੋਟਰਸਾਈਕਲ ਦਾ ਨੰਬਰ ਪਲੇਟ ਵੀਰੇ, ਕੁਝ ਵੀ ਰਜਿਸਟਰੀ ਬਾਰੇ ਤੁਹਾਨੂੰ ਪਤਾ ਆਪਣੇ ਹੈ ਨਾ, ਬੁਢਾਪਾ ਪੈਨਸ਼ਨ ਬਾਰੇ ਜੋ ਵੀ ਫਾਰਮ ਤੁਸੀਂ ਭਰਨਾ, ਜਮ੍ਹਾਂਬੰਦੀ ਬਾਰੇ ਕੁਛ ਵੀ ਗੱਲਬਾਤ ਕਰਨੀ ਆ, ਜਰਨੈਲ ਬਾਈ ਦਾ ਤਜਰਬਾ ਬਹੁਤ ਵੱਡਾ, ਨਾਲ ਆਪਣਾ ਰਾਜੂ ਆ, ਨਾਲ ਆਪਣਾ ਖੁਸ਼ਦੀਪ ਵਰਮਾ ਜੀ। ਲਓ ਜੀ, ਨਵੀਂ ਸ਼ੌਪ ਖੁੱਲ੍ਹ ਚੁੱਕੀ ਆ ਰਾਮਪੁਰਾ ਮੰਡੀ ਦੇ ਵਿੱਚ।